ਤੁਸੀਂ ਦੇਖ ਰਹੇ ਹੋ ਇੰਡੀਆ ਪੰਜਾਬ نیوز ਟੀਵੀ ਬਟਾਲਾ 바ਰ ਐਸੋਸੀਏਸ਼ਨ ਦੇ ਸਾਰੇ ਵਕੀਲਾਂ ਵੱਲੋਂ ਅੱਜ ਅਣਮਿੱਥੇ ਸਮੇਂ ਲਈ ਪੋਕਟ ਹੜਤਾਲ ਦਾ ਐਲਾਨ ਕੀਤਾ ਗਿਆ ਪੱਤਰਕਾਰ ਕੁਜੀਤ ਸਿੰਘ ਕੋਖਰ ਦੀ ਖਾਸ ਰਿਪੋਰਟ ਬਟਾਲਾ 바ਰ ਐਸੋਸੀਏਸ਼ਨ ਦੇ ਸਾਰੇ ਵਕੀਲਾਂ ਵੱਲੋਂ ਅੱਜ ਅਣਮਿੱਥੇ ਸਮੇਂ ਲਈ ਪੋਕਟ ਹੜਤਾਲ ਦਾ ਐਲਾਨ ਕੀਤਾ ਗਿਆ ਅਤੇ ਸਾਰੇ ਵਕੀਲ ਪੋਕਟ ਹੜਤਾਲ ਤੇ ਬੈਠੇ ਇਸ ਮੌਕੇ ਵਕੀਲਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਗ੍ਰਾਮ ਨਿਆਲਿਆ ਅਧਿਨ ਜੋ ਪੰਜਾਬ ਵਿੱਚ ਵੱਖ-ਵੱਖ ਜਗ੍ਹਾ ਤੇ ਕੋਰਟ ਕੰਪਲੈਕਸ ਬਣਾਏ ਜਾ ਰਹੇ ਹਨ ਜਿਸ ਦੇ ਤਹਿਤ ਬਟਾਲਾ ਦੀ ਨੀਰੀ ਡੇਰਾ ਬਾਬਾ ਨਾਨਕ ਵਿਥ ਵੀ ਕੋਰਟ ਕੰਪਲੈਕਸ ਬਣਾਉਣ ਦਾ ਐਲਾਨ ਕੀਤਾ ਗਿਆ ਹੈ ਉਸ ਨੂੰ ਲੈ ਕੇ ਉਹ ਪੋਕੜ ਹੜਤਾਲ ਤੇ ਬੈਠੇ ਹਨ ਉਹਨਾਂ ਕਿਹਾ ਕਿ ਡੇਰਾ ਬਾਬਾ ਨਾਨਕ ਇੱਕ ਸਰਹੱਦੀ ਇਲਾਕਾ ਹੈ ਅਤੇ ਉਥੇ ਕੋਰਟ ਕੰਪਲੈਕਸ ਬਣਾਉਣ ਨਾਲ ਲੋਕਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਵੇਗਾ ਬਲਕਿ ਲੋਕਾਂ ਦੀ ਖੱਜਲਖਵਰੀ ਹੋਏਗੀ ਅਤੇ ਲੋਕਾਂ ਦੇ ਪੈਸੇ ਵੱਧ ਲੱਗਣਗੇ ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਇਹ ਫੈਸਲਾ ਵਾਪਸ ਨਹੀਂ ਲਿਆ ਜਾਂਦਾ ਉਹਨਾਂ ਵੱਲੋਂ ਭੁੱਖ ਹੜਤਾਲ ਜਾਰੀ ਰਹੇਗੀ ਇਸ ਮੌਕੇ ਵੱਖ-ਵੱਖ ਕਿਰਨਾਂ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸ਼ੁਭਨਾਮ ਕੀ ਇਹ ਕੀ ਮਸਲੇ ਨੂੰ ਲੈ ਕੇ ਸਾਰੇ ਵਕੀਲ ਅੱਜ ਭੁੱਖ ਹੜਤਾਲ ਦੇ ਬੈਠੇ ਜੀ ਮੈਂ ਵਿਕਰਮਜੀਤ ਸਿੰਘ ਸਿੰਬਲ ਐਡਵੋਕੇਟ ਬਟਾਲਾ ਤੋਂ ਜੋ ਅੱਜ ਪ੍ਰੋਟੈਸਟ ਪੋਖੜ ਤਲ ਸਾਡੀ ਬਾ ਬਟਾਲਾ ਬਾਰ ਐਸੋਸੀਏਸ਼ਨ ਵੱਲੋਂ ਕੀਤੀ ਗਈ ਹੈ ਉਹ ਸਾਰੇ ਦਾ ਸਾਰੇ ਪੰਜਾਬ ਲੈਵਲ ਦੀ ਕਾਲ ਸੀ ਅਸੀਂ ਪਹਿਲਾਂ ਵੀ ਦੋ ਵਾਰੀ ਕਾਲ ਕੀਤੀ ਹੈ ਤੇ ਪੰਜਾਬ ਪੂਰੇ ਬਾਰ ਐਸੋਸੀਏਸ਼ਨ ਬਟਾਲਾ ਦਾ ਸਾਥ ਦੇਣ ਵਾਸਤੇ ਪੂਰੇ ਪੰਜਾਬ ਦੀਆਂ ਬਾਰ ਐਸੋਸੀਏਸ਼ਨ ਨੇ ਸਾਡਾ ਸਾਥ ਦਿੱਤਾ ਮਸਲਾ ਸਿਰਫ ਤੇ ਸਿਰਫ ਇਹ ਹੈ ਕਿ ਜਿਹੜੀਆਂ ਗ੍ਰਾਮ ਨੇਲਿਆਂ ਦੇ ਨਾਂ ਤੇ ਅਦਾਲਤਾਂ ਬੰਦੀਆਂ ਪਈਆਂ ਨੇ ਉਹ ਨਹੀਂ ਠੀਕ ਹੈਗੀਆਂ ਉਹਦਾ ਕਾਰਨ ਇਹ ਆ ਕੀ ਉਹਦੇ ਨਾਲ ਬਟਾਲੇ ਦੇ ਲੋਕ ਬਟਾਲੇ ਦੇ ਆਸ-ਪਾਸ ਦੇ ਲੋਕ ਜਿਹੜੇ ਸਫਰ ਕਰਨਗੇ ਇਹ ਨਹੀਂ ਉਹ ਡੇਰਾ ਬਾਬਾ ਜਿਹੜੀ ਕਨਸਟਿਟਿਊਐਂਸੀ ਆ ਜਾਂ ਉੱਥੋਂ ਦਾ ਏਰੀਆ ਵਾ ਉੱਥੋਂ ਦੇ ਲੋਕ ਵੀ ਸਫਰ ਕਰਨਗੇ ਫਿਲਹਾਲ ਉੱਥੇ ਨਾ ਤਾਂ ਕੋਈ ਇਹਨਾਂ ਦੇ ਕੋਲ ਕੋਈ ਪੂਰਾ ਪੁਖਤਾ ਪ੍ਰਬੰਧ ਵਾ ਜਿਹੜੀਆਂ ਕੋਰਟ ਬਣ ਸਕਣ ਦੂਸਰਾ ਜੇ ਇਹ ਕੋਰਟ ਉੱਥੇ ਲੈ ਕੇ ਜਾਣਗੇ ਗ੍ਰਾਮ ਨਾਲੇ ਦੀ ਨਾਂ ਦੇ ਉੱਤੇ ਕੋਰਟ ਬਣਾਉਣਗੇ ਤੇ ਜੱਜ ਜਨ ਨੇ ਫਿਰ ਬਟਾਲੇ ਉਹੀ ਜਾਣਾ ਵਾ 42 ਦੇ ਕਿਸੇ ਨਾ ਕਿਸੇ ਚਾਹ ਸਭ ਦੀ ਡਿਊਟੀ ਲੱਗੂਗੀ ਸੋ ਇਹਨਾਂ ਦੇ ਵਾਸਤੇ ਵੀ ਉੱਥੇ ਜਾਣਾ ਆਉਣਾ ਬੜਾ ਇੱਕ ਸਹੀ ਠੀਕ ਚੀਜ਼ ਨਹੀਂ ਆ ਗਈ ਕਾਰਨ ਕਾਰਨ ਇਹ ਹੈ ਕਿ ਉਹ ਡੇਰਾ ਬਾਬਾ ਨਾਨਕ ਜਿਹੜਾ ਬਾਰਡਰ ਏਰੀਆ ਵਾ ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵਸਿਆ ਹੋਇਆ ਸ਼ਹਿਰ ਆ ਨਿਤ ਦਿਨ ਫਰੋਤੀਆਂ ਨਿਤ ਦਿਨ ਡਰੋਨ ਨਿਤ ਦਿਨ ਅਤਵਾਦੀਆਂ ਦੇ ਹਮਲੇ ਇਸ ਤਰੀਕੇ ਦੇ ਨਾਲ ਉੱਥੇ ਇਹ ਜਿਹੜਾ ਵਾ ਸੰਕਟ ਛਾਇਆ ਰਹਿੰਦਾ ਵਾ ਇਹੋ ਜੀ ਜਗ੍ਹਾ ਦੇ ਉੱਤੇ ਜਾ ਕੇ ਜਿਹੜੀ ਹੈ ਗ੍ਰਾਮ ਨੇਲੇ ਦੀ ਅਦਾਲਤਾਂ ਦੀਆਂ ਸਥਾਪਨਾ ਕਰਨੀ ਮੈਨੂੰ ਨਹੀਂ ਲੱਗਦਾ ਠੀਕ ਆ। ਕਿੰਨੀ ਦੇਰ ਤੱਕ ਬੈਠੇ। ਦੇਖੋ ਜੀ ਅੱਜ ਵੀ ਸਾਡੀ ਬਟਾਲਾ ਬਾਹਰ ਐਸੋਸੀਏਸ਼ਨ ਦੇ ਜਿਹੜੇ ਨੁਮਾਇੰਦੇ ਨੇ ਉਹ ਸਰਕਾਰ ਦੇ ਨੁਮਾਇੰਦਿਆਂ ਨੂੰ ਮਿਲਣ ਗਏ ਨੇ। ਉਹਨਾਂ ਦੇ ਆਉਣ ਦੇ ਉੱਤੇ ਡਿਸਾਈਡ ਕੀਤਾ ਜਾਏਗਾ ਫਿਲਹਾਲ ਤੇ ਜਿਹੜੀ ਇਹ ਅਨਮਿਥੀ ਹੀ ਸਾਡੀ ਜਿਹੜੀ ਹੈ ਸਟ੍ਰਾਈਕ ਹੈ ਜੀ ਸਮੇਂ ਵਾਸਤੇ। ਅਸਤੰਦਰਪਾਲ ਸਿੰਘ ਐਕਸ ਪ੍ਰੈਜ਼ੀਡੈਂਟ ਬਟਾਲਾ ਬਾਹਰ ਐਸੋਸੀਏਸ਼ਨ। ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਗ੍ਰਾਮ ਨਿਆਲੇ ਜਿਹੜੇ 올 ਓਵਰ ਇੰਡੀਆ ਬੰਦੇ ਪਏ ਨੇ ਸਾਰਾ ਕੁਝ ਉਹਦੇ ਖਿਲਾਫ ਸਾਡਾ ਇਹ ਚੱਲਦੇ ਪਈ ਅੱਜ ਪਹਿਲਾ ਦੇਣਵਾ ਸਾਡੀ ਭੁਖ ਹੜਤਾਲ ਦਾ ਇਸ ਤੋਂ ਪਹਿਲਾਂ ਅਸੀਂ ਪੰਜਾਬ ਬੰਦ ਦੀ ਕਾਲ ਕੀਤੀ ਸੀ ਉਹ ਕਾਮਯਾਬ ਹੋਈ ਸੀ ਸਾਡੀ ਤੇ ਅੱਜ ਕੀ ਆ ਵੀ ਜੋ ਸਾਡੇ ਬਟਾਲੇ ਨੂੰ ਇਫੈਕਟ ਪੈਣਾ ਵਾ ਬਟਾਲੇ ਨੂੰ ਇਫੈਕਟ ਇਸ ਚੀਜ਼ ਦਾ ਪੈਣਾ ਵਾ ਵੀ ਸਾਡੇ ਸਾਡੇ ਕੋਲੋਂ ਦੋ ਪੁਲਿਸ ਸਟੇਸ਼ਨ ਜਾਣੇ ਨੇ ਤੇ ਦੋ ਕੋਰਟਸ ਬਣੀਆਂ ਨੇ ਡੇਰਾ ਬਬਰਾਨਾ ਤੇ ਇਥੋਂ ਸਾਨੂੰ ਆਲਰੇਡੀ ਇੱਕ ਕੰਮ ਪੈਂਦਾ ਜਦੋਂ ਅਸੀਂ ਸਾਨੂੰ ਡਿਸਟ੍ਰਿਕਟ ਕੋਰਟ ਸਾਡੇ ਕੋਲ ਨਹੀਂ ਹੈਗੀ ਤੇ ਡਿਸਟ੍ਰਿਕਟ ਕੋਰਟ ਨਹੀਂ ਹੋਣ ਕਰਕੇ ਅਸੀਂ ਦੋ ਦਿਨ ਅਸੀਂ ਆਲਰੇਡੀ ਜਾਣੇ ਆ ਮੰਗਲਵਾਰ ਤੇ ਵੀਰਵਾਰ ਅਸੀਂ ਉੱਥੇ ਜਾਂਦੇ ਆ ਆਪਣੇ ਕੇਸ ਭੁਗਤ ਮੇਰੇ ਵਕੀਲ ਸਾਹਿਬਨ ਸਾਰੇ ਜਾਂਦੇ ਨੇ ਤੇ ਇੱਕ ਦਿਨ ਫਿਰ ਸਾਨੂੰ ਫਿਰ ਉੱਥੇ ਜਾਣਾ ਪੈਣਾ ਆਪਾਂ ਨੂੰ ਇੱਕ ਸ਼ਾਇਦ ਦੋ ਦਿਨ ਦੇਣੇ ਪੈਣ ਤੇ ਅਸੀਂ ਆਪਣੀ 10 ਜੱਜ ਨਹੀਂ ਹੈ ਸਾਡੇ ਇੱਥੇ ਤੇ ਅਸੀਂ ਉਹ 10 ਕੋਰਟਸ ਨੂੰ ਕਿੰਨਾ ਕੁ ਟਾਈਮ ਦੇ ਸਕਣਗੇ ਮੇਰੇ ਵਕੀਲ ਸਾਹਿਬਨ ਠੀਕ ਹੈ ਤੇ ਇਹਨਾਂ ਦਾ ਫਰਕ ਇਹ ਜੱਜ ਨੂੰ ਵੀ ਪੈਣਾ ਕੋਰਟ ਨੂੰ ਵੀ ਪੈਣਾ ਜਿਹੜੇ ਗ੍ਰਾਮ ਨਿਆਲੇ ਸੀ ਇਹਦਾ ਇਹ ਚੀਜ਼ ਸੀ ਵੀ ਜਿੱਥੇ 3-300 4-400 ਕਿਲੋਮੀਟਰ ਜਿੱਥੇ ਜਗ੍ਹਾ ਹੁੰਦੀ ਸੀ ਨਾ ਉੱਥੇ ਚਾਹੀਦੀ ਸੀ ਬੰਨੇ ਪੰਜਾਬ ਹਰਿਆਣਾ ਵਰਗੇ ਵਿੱਚ ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਉਹ ਜਿੱਥੇ 30-30 ਕਿਲੋਮੀਟਰ ਦੇ ਉੱਪਰ ਇੱਕ ਕੋਰਟ ਬਣ ਜਾਂਦੀ ਆ ਇਹ ਚੀਜ਼ ਸੀ ਜਿੱਥੇ 3-300 ਕਿਲੋਮੀਟਰ ਦੂਰ ਤੇ ਇਸ ਕਰਕੇ ਮੇਰੀ ਸਿੰਪਲ ਜਿਣੀ ਮੰਗਾ ਚ ਲਿਟਿੰਗ